ਸਤਿ ਸ਼੍ਰੀ ਅਕਾਲ ਜੀ, ਆਪਾਂ ਆਏ ਹੋਏ ਆਪਣੇ ਪਿੰਡ, ਪਿੰਡ ਮਤਲਬ ਕਿ ਸਾਰਾ ਪਿੰਡ। ਤਾਂ ਮੈਂ ਬਾਹਰ ਨਿਕਲੀ ਹੁਣ ਇਸ ਵੇਲੇ ਸ਼ਾਮ ਦੇ ਪੰਜ ਵਜੇ ਨੇ, ਪਰ ਗਰਮੀ ਇੰਨੀ ਹੈ ਬਹੁਤ ਜ਼ਿਆਦਾ ਹੈ ਨਾ। ਤੇ ਇੱਧਰ ਮੈਂ ਲਾਇਆ ਸੀਗਾ ਸਾਡੇ ਬੂਟੇ, ਮੈਂ ਚਲੋ ਆਏ ਆ, ਅੱਜ ਡੈਥ ਹੋ ਗਈ ਕਿਸੇ ਦੀ, ਉਹਨਾਂ ਦਾ ਭੋਗ ਸੀਗਾ, ਆਪਾਂ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਆਏ ਸੀਗੇ। ਤੇ ਹੁਣ ਮੈਂ ਤੁਹਾਨੂੰ ਦਿਖਾਵਾਂ ਇਹ ਜਾਮਣ ਦਾ ਬੂਟਾ ਹਨਾ। ਇਹ ਜਦੋਂ ਹੁਣ ਤਾਂ ਚਲੋ ਬਹੁਤ ਘੱਟ ਦਿਖਾਈ ਦੇ ਰਹੀਆਂ, ਹਲੇ ਹਰੀਆਂ ਨੇ, ਪੂਰੀਆਂ ਪੱਕੀਆਂ ਨਹੀਂ, ਤੁਹਾਨੂੰ ਹਰੀਆਂ ਵੀ ਦਿਖਾਈ ਦਿੰਦੀਆਂ ਹੀ ਹੋਣਗੀਆਂ ਨੇ। ਤੋ ਇਹ ਸਾਰੇ ਬੂਟੇ ਭਰੇ ਹੋਏ ਆ ਤੇ ਇਹ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੋਣੀ, ਇੰਨੀਆਂ ਡਿੱਗ ਡਿੱਗ ਕੇ ਨਾ ਧਰਤੀ ਗੰਦੀ ਜਿਹੀ ਹੋਈ ਹੋਣੀ ਹੈ ਮਤਲਬ ਕਿ। ਤੇ ਉਧਰੋਂ ਆਪਾਂ ਛੱਡੀ ਆ ਪਾਈਪ, ਪਾਣੀ ਮੋਟਰ ਚੱਲਦੀ ਉਹਦੇ ਚੋਂ ਲਾਇਆ। ਆਹ ਦੇਖੋ ਇੱਥੇ ਨਿਕਲਦਾ ਪਾਣੀ ਆ ਕੇ ਇਸ ਧਰਤੀ ਵਿੱਚ ਦੀ ਪਾਈਪ ਦੱਬ ਕੇ ਅਸੀਂ ਪਾਈਪ ਲਿਆਂਦੀ ਆ ਕਿ ਚਾਰ ਚੁਫੇਰੇ ਬੂਟਿਆਂ ਨੂੰ ਘੁੰਮ ਕੇ ਪਾਣੀ ਪਾਣੀ ਹੋ ਜਾਊਗਾ, ਮਤਲਬ ਕਿ ਪਾਣੀ ਲੱਗ ਜਾਊਗਾ ਸਾਰੇ, ਜ਼ਿਆਦਾ ਕੋਈ ਫਿਰ ਇਹ 'ਚ ਝੰਜਟ ਜਿਹਾ ਨਹੀਂ ਕਰਨਾ ਪੈਣਾ ਗਾ। ਮੈਨੂੰ ਵੀ ਲੱਗਿਆ ਕਿ ਚਲੋ ਹੁਣ ਆਪਾਂ ਆਏ ਥੋੜ੍ਹਾ ਪਾਣੀ ਲਾਈ ਜਾਂਦੇ। ਵੈਸੇ ਤਾਂ ਮੇਰੇ ਹਸਬੈਂਡ ਕਹਿੰਦੇ ਸੀ ਰਹਿਣ ਦੇ, ਤੇਰੇ ਕੋਲ ਕਾਬੂ ਨਹੀਂ ਹੋਣਾ ਗਾ, ਤੂੰ ਔਖੀ ਹੋਏਂਗੀ। ਮੈਂ ਬੋਲੀ ਨਹੀਂ ਚਲੋ ਹੁਣ ਆਏ ਹਾਂ ਤਾਂ ਆਪਾਂ ਕਰ ਹੀ ਲੈਂਦੇ ਹਾਂ, ਇੰਨਾ ਕੁ ਤਾਂ ਕਰ ਲੈਂਦੇ ਹਾਂ ਆਪਾਂ ਹੈ ਨਾ, ਜ਼ਿਆਦਾ ਤਾਂ ਨਹੀਂ ਕਰਦੇ। ਇਹ ਬੋਹੜ ਸਾਡੇ ਆਮ ਹੀ ਮਿਲਣਗੇ ਤੁਹਾਨੂੰ ਖੜ੍ਹੇ ਹੋਏ ਇੱਥੇ। ਅਤੇ ਇਹ ਦੇਖੋ ਇੱਧਰ, ਅਤੇ ਇੱਧਰ ਦੇਖੋ ਇਹਨਾਂ ਦਾ ਫੁੱਲ ਲੱਗੇ ਹੋਏ ਨੇ, ਇਹਨੂੰ ਫੁੱਲ ਲੱਗੇ ਹੋਏ ਨੇ, ਕਹਿੰਦੇ ਪਤਾ ਨਹੀਂ ਕੀ ਹੈ, ਪਰ ਫੁੱਲ ਬਹੁਤ ਜ਼ਿਆਦੇ ਆ ਇਹਨੂੰ ਲੱਗੇ ਹੋਏ। ਦੇਖ ਲਓ ਸਾਰੇ ਫੁੱਲਾਂ ਦੇ ਭਰੇ ਹੋਏ ਨੇ ਇਹ ਚੀਜ਼ਾਂ ਨਾ। ਤਾਂ ਬਾਈ ਸਿਰ ਹਿਲਾ ਕੇ ਲੰਘਿਆ, ਸਤਿ ਸ਼੍ਰੀ ਅਕਾਲ ਕਹਿ ਕੇ ਲੰਘੇ ਨੇ। ਆਪਾਂ ਜਦੋਂ ਆਈਏ ਤੇ ਬੜਾ ਸਤਿਕਾਰ ਮਿਲਦਾ ਤੇ ਆਪਾਂ ਵੀ ਅਗਲੇ ਨੂੰ ਸਤਿਕਾਰ ਉਨਾ ਹੀ ਦਿੰਦੇ ਹਾਂ। ਇਹ ਨਹੀਂ ਕਹਿੰਦੇ ਆ ਦੇਖੋ ਜਾਮਣਾਂ ਥੱਲੇ ਪਈਆਂ ਨਾ, ਇਹ ਹੁਣ ਬਹੁਤ ਹੋਣਗੀਆਂ, ਹੁਣ ਤਾਂ ਘੱਟ ਆ, ਤੁਹਾਨੂੰ ਅਗਲੇ ਗੇੜੇ ਆਈ ਜਦੋਂ ਹਫ਼ਤੇ ਕੁ ਬਾਅਦ ਆਉਣਾ। ਦੇਖੋ ਪਈਆਂ ਜਾਮਣਾਂ ਹਨਾ ਡਿੱਗੀਆਂ ਤੇ ਕਾਫੀ ਹੋਣਗੀਆਂ ਤੇ ਧਰਤੀ ਦੇ ਉੱਤੇ ਪੈਰ ਨਹੀਂ ਲੱਗਦੇ ਫਿਰ, ਇੰਨੀਆਂ ਹੁੰਦੀਆਂ ਨੇ ਸਾਰੀਆਂ ਜਾਮਣਾਂ। ਇਹ ਸਾਡੇ ਕੁੱਤਿਆਂ ਦਾ ਘੋਰਨਾ ਸੀਗਾ, ਸਰਦੀਆਂ ਦੇ ਵਿੱਚ ਲਈ ਰੱਖਿਆ ਹੋਇਆ। ਆਪਾਂ ਇੱਧਰ ਆ ਕੇ ਤੇ ਆਪਾਂ ਤੁਹਾਨੂੰ ਬੂਟਿਆਂ ਵੱਲ ਹੀ ਲੈ ਕੇ ਚੱਲਦੀ ਹਾਂ ਮੈਂ, ਕਿ ਦੇਖ ਲਓ ਤੁਸੀਂ। ਮੈਂ ਸੋਚਿਆ ਕਿ ਚਲੋ ਹੁਣ ਆਏ ਹਾਂ ਤਾਂ ਹਨਾ ਪਾਣੀ ਥੋੜ੍ਹਾ ਲਾ ਹੀ ਦਈਏ, ਆਪੇ ਹੌਲੀ ਹੌਲੀ ਲੱਗੀ ਜਾਊ, ਮੋਟਰ ਤਾਂ ਚੱਲਣੀ ਚੱਲਣੀ ਹੈ। ਤੇ ਇੱਧਰ ਸਾਰੇ ਬੂਟੇ ਨੇ, ਇਹ ਵੀ ਜਾਮਣਾਂ ਦੇ ਬੂਟੇ ਖੜ੍ਹੇ ਨੇ ਸਾਰੇ ਤਕਰੀਬਨ ਕਿ ਕਾਫੀ ਆ। ਇਹ ਦੇਖ ਲਓ ਇੱਧਰ ਗਲੋ, ਗਲੋ ਬਾਰੇ ਤਾਂ ਬੜੀ ਅੱਛੀ ਜਾਣਕਾਰੀ ਤੁਹਾਨੂੰ ਮੈਂ ਅੱਗੇ ਵੀ ਦਿੱਤੀ, ਸਾਡੇ ਕਾਫੀ ਲੱਗੀ ਹੋਈ ਗਲੋ ਆ ਗਈ, ਤਾਂ ਚੰਗਾ ਲੱਗਦਾ। ਗਲੋ ਕਾਫੀ ਆਪਣੀ ਫਾਇਦੇਮੰਦ ਹੁੰਦੀਆਂ ਨੇ ਹੈ ਨਾ। ਇਹ ਹੋਰ ਬੂਟੇ ਕਾਫੀ ਲੱਗੇ ਹੋਏ ਨੇ, ਨਾਲ ਝੋਨਾ ਖੇ ਨਾਲ ਦੇ ਖੇਤ 'ਚ ਝੋਨਾ। ਇਹ ਨਿੰਬੂਆਂ ਦਾ ਬੂਟਾ ਵਾ, ਕਿਉਂਕਿ ਜਿੰਨਾ ਚਿਰ ਆਪਾਂ ਧਿਆਨ ਨਾ ਕਰੀਏ, ਕੇਅਰ ਨਾ ਕਰੀਏ ਨਾ, ਤੇ ਫਿਰ ਇਹ ਉਹਨਾਂ ਇਹ ਬਣਦੇ ਨਹੀਂ ਗੇ ਬੂਟੇ, ਬਣਦੇ ਨੇ ਚੀਜ਼ਾਂ। ਤੇ ਪਾਣੀ ਛੱਡਿਆ, ਪਾਣੀ ਕਾਫੀ ਆ ਰਿਹਾ ਵਾ। ਇਹ ਸਾਰੇ ਬੂਟੇ ਇਹ ਦੇਖ ਲਓ, ਇੱਧਰ ਪਾਣੀ ਬੰਦ ਹੋ ਗਿਆ, ਮੂਹਰੇ ਬੰਦ ਜਿਹਾ ਹੋ ਗਿਆ ਨਾ। ਮੈਂ ਡੱਕਾ ਲਿਆਈ ਇੱਕ ਛੋਟਾ ਜਿਹਾ, ਵੱਡੇ ਡੱਕੇ ਤਾਂ ਪਤਾ ਨਹੀਂ ਇੱਥੋਂ ਕਿੱਧਰ ਨੂੰ ਚੱਲ ਗਏ। ਤੇ ਇਹਨੂੰ ਇੱਥੋਂ ਆਪਾਂ ਕਰ ਲੈਂਦੇ ਹਾਂ, ਇਹਨੂੰ ਸਾਫ਼ ਕਰਾਂਗੇ ਨਾ ਮੂਹਰੋਂ, ਤਾਂ ਫਿਰ ਇਹ ਪਾਣੀ ਨਿਕਲ ਜਾਏਗਾ, ਆਰਾਮ ਨਾਲ ਲੰਘ ਜਾਏਗਾ।
ਇਹ ਲਓ ਜੀ, ਹੁਣ ਪਾਣੀ ਜਾਏਗਾ ਸਪੀਡ ਤੇ, ਹਨਾ। ਛੋਟੀ ਛੋਟੀ ਚੀਜ਼ਾਂ ਨਾਲ ਪਾਣੀ ਰੁਕ ਵੀ ਜਾਂਦਾ। ਕਹਿੰਦੇ ਨਾ ਪਾਣੀ ਤਾਂ ਥਾਂ ਬਣਾ ਹੀ ਲੈਂਦਾ ਲੰਘਣ ਨੂੰ, ਪਰ ਇੰਨੀ ਵੀ ਥਾਂ ਨਹੀਂ ਬਣਾਉਂਦਾ ਵਿਚਾਰਾ ਇਹ ਖੇਤ ਹੋਣਾ ਹਲਾ। ਹੁਣ ਆਪਾਂ ਪਾਣੀ ਛੱਡ ਦਿੱਤਾ ਤੇ ਪਾਣੀ ਆਪਣਾ ਉਹ ਤੱਕ ਚਲਿਆ ਗਿਆ। ਮੈਂ ਤੁਹਾਨੂੰ ਦਿਖਾਉਣੀ ਹਾਂ ਕਿ ਪਾਣੀ ਆਪਾਂ ਕਿੱਥੋਂ ਤੋਂ ਸ਼ੁਰੂ ਕੀਤਾ ਸੀਗਾ। ਇੱਥੇ ਅਸੀਂ ਪਾਈਪ ਦੱਬਤੀ ਸੀਗੀ, ਕਹਿੰਦੇ ਤਾਂ ਲੰਮੀ ਪਾਈਪ ਖਿੱਚ ਕੇ ਕੌਣ ਲਿਆਵੇ, ਤਾਂ ਇਸ ਲਈ ਫਿਰ ਇਹ ਲੰਮੀ ਇਹ ਪਾਈਪ ਦੱਬੀ ਆ। ਇੱਧਰ ਸਾਡੇ ਰੇਤਾ ਬਚ ਗਿਆ ਸੀਗਾ, ਜਦੋਂ ਅਸੀਂ ਮਿਸਤਰੀ ਲਾ ਕੇ ਹਟਾ ਦਿੱਤੇ ਨਾ, ਤੇ ਇੰਨਾ ਕੁ ਰੇਤਾ ਬਚ ਗਿਆ। ਹੁਣ ਦੇਖਦੇ ਸੀਗੇ, ਦੇਖੋ ਆਵਾਜਾਈ ਕਿੰਨੀ ਹੈ, ਬਹੁਤ ਆਵਾਜਾਈ ਹੈ ਇੱਥੇ ਸਾਡੇ ਘਰ ਦੇ ਕੋਲ। ਬੜੀ ਰੌਣਕ ਲੱਗਦੀ ਹੈ, ਮੈਨੂੰ ਕਦੇ ਨਹੀਂ ਇਕੱਲੀ ਨੂੰ ਡਰ ਲੱਗਿਆ। ਸਾਹਮਣੇ ਮੱਕੀ ਖੜੀ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇੱਥੋਂ ਜ਼ੂਮ ਕਰਕੇ। ਮੱਕੀ ਖੜੀ ਹੈ ਸੜਕ ਦੇ ਪਾਰ ਕਿਸੇ ਦੇ ਖੇਤ ਵਿੱਚ, ਪਤਾ ਨਹੀਂ ਪਸ਼ੂਆਂ ਲਈ ਲਾਈ ਚਾਰੇ ਨੇ ਕੀ ਉਹਨਾਂ ਨੇ ਕਰਿਆ, ਆਪਾਂ ਨੇ ਨਾ ਇੰਟਰਸਟ ਨਹੀਂ ਲਿਆ ਵਾ। ਇਹ ਵੇਲਾਂ ਨੇ ਕੱਦੂਆਂ ਦੀਆਂ, ਜਿਹਨੂੰ ਘੀਆ ਕਹਿੰਦੇ ਆ, ਮਾਲਵੇ ਦਾ ਕੱਦੂ। ਤੇ ਘਾਹ ਹੀ ਘਾਹ ਖੜਾ ਅੱਗੇ, ਇੱਥੇ ਬਹੁਤ ਸਬਜ਼ੀ ਹੁੰਦੀ, ਪਰ ਜਦ ਖੇਤੀ ਕਰਨੀ ਛੱਡਤੀ ਅਗਲੇ ਨੇ, ਚਲੋ ਆਪਾਂ ਵੀ ਕੀ ਇੰਟਰਸਟਡ ਨੇ। ਤਾਂ ਇਹ ਇੱਥੇ ਪਾਈਪ ਦੱਬੀ ਸੀ ਸਾਰੀ, ਇਹ ਵਾਲੀ ਜੋ ਹੈ ਨਾ, ਜਿੱਥੇ ਇਹ ਵਾਲੀ ਇੱਥੇ ਇੱਥੇ ਪਾਈਪ ਦੱਬਤੀ ਸੀਗੀ ਕਿ ਉਧਰੋਂ ਪਾਣੀ ਲਿਆਉਣਾ ਨਾ ਲਿਆਉਣੇ ਆ ਤੇ ਦੂਸਰੀ ਪਾਈਪ ਨਾ ਆਪਾਂ ਨੂੰ ਲਾਉਣੀ ਪਵੇ, ਤੇ ਇਹ ਕਿਸ ਕਰਕੇ ਫਿਰ ਆਪਾਂ ਨੇ ਪਾਈਪ ਦੱਬੀ ਇੱਥੇ। ਤਾਂ ਪਾਈਪ ਜਿਹੜੀ ਲੈ ਕੇ ਆਉਂਦੇ, ਫਿਰ ਉਦੋਂ ਤੁਹਾਨੂੰ ਦੱਸਦੀ ਹਾਂ ਗਾਹਾਂ ਕਿ ਆਪਾਂ ਕਿਸ ਤਰੀਕੇ ਦੇ ਨਾਲ ਪਾਈਪ ਨੂੰ ਇਸਤੇਮਾਲ ਕਰਦੇ ਹਾਂ। ਇਹ ਖੜੇ ਇਹਨਾਂ ਨੂੰ ਬਹੁਤ ਸੋਹਣੇ ਬਾਜਿਆਂ ਜਿਹੇ ਵਾਲੇ ਲੱਗਦੇ ਨੇ ਫੁੱਲ। ਇਹ ਪਾਈਪ ਆਪਾਂ ਇੱਥੋਂ ਲਿਆ ਕੇ ਪਾ ਦਿੱਤੀ ਹੈ, ਹਨਾ, ਇੱਥੋਂ ਪਾ ਦਿੱਤੀ ਪਾਈਪ। ਆ ਦੇਖਿਆ ਇਹਦੇ ਵਿੱਚ ਇਹ ਕੀਤਾ ਹੋਇਆ ਜੁਗਾੜ, ਇਹ ਦਿਸ ਰਿਹਾ ਤੁਹਾਨੂੰ। ਤੇ ਇਹ ਪਾਈਪ ਇਹਦੇ ਵਿੱਚ ਪਾ ਦਿੱਤੀ। ਇਹ ਪਾਈਪ ਕਿੱਥੋਂ ਲਿਆ ਕੇ ਪਾਉਂਦੀ ਆ? ਇਹਦੇ ਨਾਲ ਨਾ ਲੱਗੀ ਹੋਈ ਆ, ਇਹਦੇ ਨਾਲ ਬੋਰ ਵਾਲੇ ਇਹਦੇ ਨਾਲ ਲੱਗੀ ਹੋਈ ਆ। ਇੱਥੋਂ ਬੰਦ ਕਰ ਦਿੰਦੇ ਆ, ਇੱਥੋਂ ਇਹਨੂੰ ਚਾਲੂ ਕਰ ਦਿੰਦੇ ਆ। ਇਹ ਸੌਖਾ ਜਿਹਾ ਤਰੀਕਾ ਵਾ। ਤੇ ਹਲੇ ਵਾਹ ਆਹ ਵਾਹਣ ਰਹਿੰਦਾ, ਕਿਉਂਕਿ ਚਾਬੀਆਂ ਮੇਰੇ ਕੋਲ ਸੀ ਤੇ ਇਹਨਾਂ ਟਰੈਕਟਰ ਅੰਦਰ ਨਹੀਂ ਵੜਿਆ, ਤਾਂ ਅੱਜ ਚਾਬੀਆਂ ਮੰਗੀਆਂ ਕਿ ਆਪਾਂ ਚਾਬੀਆਂ ਅੱਜ ਦੇ ਦੇਣੀਆਂ ਨੇ ਤੇ ਇਹਨਾਂ ਨੇ ਵਾਹੁਣੀ ਹੋਣੀ ਹੈ ਜ਼ਮੀਨ ਆਪਦੀ, ਕੱਦੂ ਕਰਨੀ, ਇਹਨਾਂ ਕੁਛ ਕਰਨਾ। ਕਹਿੰਦੇ ਸ਼ਾਮ ਨੂੰ ਲਵਾਂਗੇ, ਪਰ ਆਇਆ ਨਹੀਂ ਗਾ ਕੋਈ ਬਾਹਰ। ਇੱਧਰ ਲੱਗੀਆਂ ਤੋਰੀਆਂ, ਇੱਥੇ ਰਹਿੰਦੇ ਛੋਟੇ ਛੋਟੇ ਕਤੂਰੇ, ਹੁਣ ਪਤਾ ਨਹੀਂ ਕਿੱਧਰ ਨੂੰ ਗਏ, ਹੁਣ ਤਾਂ ਦਿਖਾਈ ਨਹੀਂ ਦਿੰਦੇ, ਦੌੜਨ ਲੱਗ ਗਏ ਨਾ ਹੁਣ ਵੱਡੇ ਹੋ ਗਏ। ਵੱਡੇ ਹੋ ਕੇ ਕਤੂਰੇ ਫਿਰ ਆਪਣੇ ਆਪਣੇ ਪੇਟ ਲਈ ਕੰਮ ਕਰ ਲੈਂਦੇ ਆ। ਪਰ ਮੈਂ ਉੱਧਰ ਨਹੀਂ ਵੜੀ, ਦੋ ਤੋਰੀਆਂ ਨਿਕਲਣੀਆਂ ਖਣੀ ਨਹੀਂ, ਤੇ ਆਪਾਂ ਐਵੇਂ ਸੱਪ ਸਲੂਤੀ ਲੜਾ ਕੇ ਤੇਰਾ ਨਿਕਲਾਂਗੇ। ਤੇ ਫਿਰ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ ਮੇਰਾ ਖੇਤਾਂ 'ਚ ਆਉਣਾ, ਹਨਾ। ਤਾਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ। ਹੁਣ ਆਪਾਂ ਪਾਣੀ ਤੋਂ ਪਾਣੀ ਪੀਂਦੇ ਹਾਂ, ਬੋਰ ਤੋਂ ਠੰਡਾ ਠੰਡਾ ਪਾਣੀ ਹੈ ਨਾ, ਬੋਰ ਦਾ ਠੰਡਾ ਪਾਣੀ ਹੁੰਦਾ। ਵੈਸੇ ਤਾਂ ਇੱਧਰ ਕਹਿੰਦੇ ਮਾਲਵੇ ਦੇ ਵਿੱਚ ਕੈਮੀਕਲ ਜ਼ਿਆਦਾ ਧਰਤੀ ਦੇ ਵਿੱਚ।
ਕੈਮੀਕਲ ਜ਼ਿਆਦਾ ਇਸ ਲਈ ਕਹਿੰਦੇ ਨੇ ਕਿ ਸਪਰੇਅ ਬਹੁਤ ਜ਼ਿਆਦਾ ਕਰਦੇ ਨੇ ਇੱਧਰ, ਹਨਾ। ਤੇ ਮੇਰਾ ਤੇ ਦਿਲ ਕਰਦਾ ਕਿ ਮੈਂ ਇਹਦੇ ਵਿੱਚ ਨਹਾ ਲਾਂ, ਚੁੱਭੀਆਂ ਲਾਵਾਂ, ਪਰ ਮੈਂ ਇਕੱਲੀ ਹਾਂ ਘਰ, ਚੁੱਭੀਆਂ ਨਹੀਂ ਲਾ ਸਕਦੀ। ਤੇ ਅੱਗੇ ਮੇਰੇ ਬੱਚਿਆਂ ਦੇ ਨਾਲ ਚੁੱਭੀਆਂ ਮੈਂ ਬਹੁਤ ਲਾਉਂਦੀ ਹੁੰਦੀ, ਤੇ ਹੁਣ ਨਹੀਂ। ਹੁਣ ਆਪਾਂ ਚੱਲਦੇ ਅੰਦਰ, ਬੜੀ ਗਰਮੀ ਲੱਗ ਰਹੀ ਹੈਗੀ ਇੱਥੇ। ਤੋ ਚਲੋ, ਦੱਸਿਓ ਮੇਰੇ ਚੈਨਲ ਬਾਰੇ ਜ਼ਰੂਰ ਮੈਨੂੰ ਕਹਿ ਦਿਓ ਕਿ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।